ਐਸਾ ਦੇਖਿਆ ਗਿਆ, ਜਦ ਮਨੁੱਖ ਹਰ ਜਗ੍ਹਾ ਤੋਂ ਨਿਆਸਰਾ ਹੁੰਦਾ ਹੈ ਤਾਂ ਫਿਰ ਪਰਮਾਤਮਾ ਦਾ ਆਸਰਾ ਪਕੜਦਾ ਹੈ, ਉਸ ਤੋਂ ਪਹਿਲੇ ਨਹੀਂ। ਜੈਸੇ ਰੋਗੀ ਹੋਵੇ, ਬਿਮਾਰ ਹੋਵੇ, ਤਾਂ ਪਹਿਲੇ ਤੇ ਐਲੋਪੈਥੀ ਡਾਕਟਰਾਂ ਦੇ ਚੱਕਰ 'ਚ ਪਵਾਂਗੇ। ਕਿਧਰੇ ਅਸਾਧ ਰੋਗ ਹੈ, ਬੜਾ ਇਲਾਜ ਕਰਾਇਆ, ਨਹੀਂ ਠੀਕ ਹੋਏ, ਚਲੋ ਆਯੁਰਵੇਦ ਦੇਖ ਲੈਂਦੇ ਹਾਂ, ਹੋਮਿਓਪੈਥੀ ਦੇਖ ਲੈਂਦੇ ਹਾਂ। ਫਿਰ ਇਹ ਹੋਮਿਓਪੈਥੀ ਔਰ ਆਯੁਰਵੈਦਿਕ ਢੰਗ ਨਾਲ ਇਲਾਜ ਕਰਾਂਦਾ ਹੈ, ਨਹੀਂ ਠੀਕ ਹੋਇਆ। ਹੋਮਿਓਪੈਥੀ ਵੀ ਠੀਕ ਨਹੀਂ ਕਰ ਸਕੀ, ਆਯੁਰਵੇਦ ਨਾਲ ਵੀ ਰੋਗ ਦੂਰ ਨਹੀਂ ਹੋਇਆ, ਚਲੋ ਨੇਚਰਪੈਥੀ, ਪਰ ਉਸ ਨਾਲ ਵੀ ਮਸਲਾ ਹੱਲ ਨਹੀਂ ਹੋਇਆ। ਜਦ ਸਾਰੀ ਜਗ੍ਹਾ ਤੋਂ ਮਨੁੱਖ ਨਿਆਸਰਾ ਹੋ ਗਿਆ, ਯੂਨਾਨੀ ਤਿਬ ਦੇਖ ਲਿਆ, ਆਯੁਰਵੇਦ ਦੇਖ ਲਿਆ, ਹੋਮਿਓਪੈਥੀ ਦੇਖ ਲਈ, ਨੇਚਰਪੈਥੀ ਦੇਖ ਲਈ, ਐਲੋਪੈਥੀ ਦੇਖ ਲਈ, ਹਰ ਜਗ੍ਹਾ ਤੋਂ ਜਦ ਨਿਰਾਸ਼ ਹੋਇਆ, ਉਸ ਸਮੇਂ ਮਨੁੱਖ ਪਰਮਾਤਮਾ ਦਾ ਆਸਰਾ ਪਕੜਦਾ, ਗੁਰੂ ਦੀ ਟੇਕ ਪਕੜਦਾ। ਪਰ ਮਹਾਰਾਜ ਦੀ ਬਾਣੀ ਐਸਾ ਕਹਿੰਦੀ ਏ, ਜੋ ਸ਼ੁਰੂ ਸ਼ੁਰੂ ਦੇ 'ਚ ਹੀ ਪਰਮਾਤਮਾ ਦੀ ਟੇਕ ਪਕੜ ਲਵੇ, ਪਰਮਾਤਮਾ ਦਾ ਆਸਰਾ ਪਕੜ ਲਵੇ, ਜ਼ਿੰਦਗੀ ਦੇ ਵਿੱਚ ਕਦੀ ਬੇਆਸਰਾ ਹੁੰਦਾ ਹੀ ਨਹੀਂ, ਨਿਆਸਰਾ ਹੁੰਦਾ ਹੀ ਨਹੀਂ। ਪਰ ਪੂਰਨ ਭਰੋਸੇ ਨਾਲ, ਪੂਰੀ ਇਕਾਗਰਤਾ ਦੇ ਨਾਲ ਇਹ ਟੇਕ ਪਕੜਨੀ ਕਠਿਨ ਹੈ, ਕਠਿਨ ਹੈ। ਬੇਆਸਰਾ ਹੋਏ ਬਿਨਾ ਉਹਦਾ ਆਸਰਾ ਪਕੜਨਾ ਔਖਾ ਹੈ। ਜਿਵੇਂ ਮੈਂ ਇੱਕ ਉਦਾਹਰਣ ਦਿੱਤਾ ਹੈ, ਜ਼ਿੰਦਗੀ ਦੇ ਹਰ ਪਹਿਲੂ ਦੇ ਵਿੱਚ ਐਸਾ ਹੀ ਹੈ। ਪਰ ਜਿਹੜਾ ਮਨੁੱਖ ਸ਼ੁਰੂ ਤੋਂ ਹੀ ਪ੍ਰਭੂ ਦਾ ਦਾਮਨ ਪਕੜ ਲੈਂਦਾ ਹੈ, ਆਪਣੀ ਨੌਕਾ ਪ੍ਰਭੂ ਦੇ ਹਵਾਲੇ ਕਰ ਦਿੰਦਾ ਹੈ, ਫਿਰ ਐਸੇ ਮਨੁੱਖ ਦਾ ਮਕਸਦ ਹੱਲ ਹੋ ਜਾਂਦਾ ਹੈ। ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੁਝ ਐਸਾ ਹੀ ਬਿਆਨ ਕੀਤਾ ਹੈ। ਚੂੰਕਿ ਚਾਰ ਪਦੇ ਨੇ, ਪਹਿਲੇ ਕੁਝ ਪਦਿਆਂ ਦੇ ਆਪ ਅਖਰੀ ਅਰਥ ਜੋ ਹੈ ਸਰਵਨ ਕਰੋ। ਮੂਲ ਵਿਚਾਰਧਾਰਾ ਮੈਂ ਤੁਹਾਡੇ ਸਾਹਮਣੇ ਰੱਖੀ ਹੈ, ਈਸ਼ਵਰ ਦੀ ਟੇਕ, ਪ੍ਰਭੂ ਦੀ ਟੇਕ। ਮਨੁੱਖ ਜੀਵਦਾ ਹੈ ਵੱਖ-ਵੱਖ ਆਸਰੇ ਬਣਾ ਕੇ, ਸਿਰਫ ਇੱਕ ਪ੍ਰਮਾਤਮਾ ਨੂੰ ਆਸਰਾ ਉਦੋਂ ਬਣਾਉਂਦਾ ਜਦ ਬੇਆਸਰਾ ਹੋ ਜਾਏ, ਉਸ ਤੋਂ ਪਹਿਲੇ ਨਹੀਂ, ਉਸ ਤੋਂ ਪਹਿਲੇ ਨਹੀਂ। ਉਸ ਤੋਂ ਪਹਿਲੇ ਅਗਰ ਆਸਰਾ ਪਕੜਦਾ ਵੀ ਹੈ, ਰੰਚਕ ਮਾਤਰ, ਬਹੁਤ ਛੋਟਾ ਜਿਹਾ ਹਿੱਸਾ। ਪੂਰਨ ਆਸ, ਆਸ ਦੀ ਡੋਰੀ ਇਹ ਪ੍ਰਮਾਤਮਾ ਦੇ ਨਾਲ ਨਹੀਂ ਜੋੜਦਾ। ਪਾਵਨ ਪਵਿੱਤਰ ਵਾਕ ਇਹ ਪ੍ਰੇਰਣਾ ਦੇ ਰਿਹਾ ਹੈ। ਆਸਰਾ ਤੇ ਉਹੀ ਹੈ, ਪ੍ਰਮਾਤਮਾ ਹੈ, ਔਰ ਉਹੀ ਅਨੇਕਾਂ ਰੂਪਾਂ ਦੇ ਵਿੱਚ ਮਨੁੱਖ ਦੇ ਕਾਰਜਾਂ ਨੂੰ ਸਵਾਰਦਾ ਹੈ। ਇਹ ਗੱਲ ਵੱਖਰੀ ਹੈ, ਮਨੁੱਖ ਮਨੁੱਖ ਤੋਂ ਪ੍ਰਭਾਵਿਤ ਹੈ। ਮਨੁੱਖ ਨੂੰ ਆਸਰਾ ਬਣਾਉਣਾ ਹੈ। ਇਹ ਮਨੁੱਖ ਭਾਵੇਂ ਪਰਿਵਾਰਕ ਨੇ ਤੇ ਭਾਵੇਂ ਧਾਰਮਿਕ ਨੇ, ਕੋਈ ਮਨੁੱਖ ਚਾਹੀਦਾ ਹੈ। ਮਨੁੱਖ ਹੀ ਗੁਰੂ ਚਾਹੀਦਾ ਹੈ, ਮਨੁੱਖ ਹੀ ਰੱਬ ਚਾਹੀਦਾ ਹੈ, ਮਨੁੱਖ ਹੀ ਪਰਿਵਾਰ ਦੇ ਸਦੱਸ ਚਾਹੀਦੇ ਨੇ। ਇਹ ਮਨੁੱਖ ਤੋਂ ਉੱਚਾ ਨਹੀਂ ਉੱਠਦਾ ਔਰ ਮੰਗ ਮਨੁੱਖ ਹੋ ਕੇ ਮਨੁੱਖ ਕੋਲ ਕਰਦਾ ਹੈ। ਜਦ ਕਿ ਸਤਿਗੁਰ ਸਮਝਾਉਂਦੇ ਨੇ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਵਿਅਰਥ ਜਾਨ, ਦੇਵਨ ਕੋ ਏਕੈ ਭਗਵਾਨ। ਮਨੁੱਖ ਦਾ ਮਨੁੱਖ ਦੇ ਅੱਗੋਂ ਫਰਿਆਦ ਕਰਨਾ, ਭਾਈ ਗੁਰਦਾਸ ਤੇ ਕਹਿੰਦੇ ਨੇ, ਮਨਮੁਖ ਹੋਏ ਬੰਦੇ ਦਾ ਬੰਦਾ। ਤੇ ਮਨਮੁਖ ਹੈ, ਇਹ ਬੰਦੇ ਦੀ ਬੰਦਗੀ ਕਰਨ ਲੱਗ ਪਿਆ, ਇਹ ਬੰਦੇ ਦਾ ਬੰਦਾ ਬਣ ਗਿਆ, ਜਦ ਕਿ ਇਸ ਨੂੰ ਗੁਰੂ ਦਾ ਬੰਦਾ ਬਣਨਾ ਚਾਹੀਦਾ ਹੈ, ਪ੍ਰਭੂ ਦਾ ਬੰਦਾ ਬਣਨਾ ਚਾਹੀਦਾ ਹੈ। ਬੰਦੇ ਦਾ ਮਤਲਬ ਹੀ ਹੈ ਜੋ ਬੰਦਗੀ ਕਰਦਾ ਹੈ, ਖੁਦਾ ਦੀ ਬੰਦਗੀ ਕਰਦਾ ਹੈ। ਬੰਦਾ ਪੈਦਾ ਸ਼ੁਦ ਬਰਾਏ ਬੰਦਗੀ, ਭਾਈ ਸਾਹਿਬ ਭਾਈ ਨੰਦ ਲਾਲ। ਬੰਦਾ ਹੈ ਇਸੇ ਵਾਸਤੇ ਬੰਦਗੀ ਕਰੇ, ਪ੍ਰਭੂ ਦੀ ਟੇਕ ਪਕੜੇ, ਗੁਰੂ ਦੀ ਟੇਕ ਪਕੜੇ। ਪਕੜਦਾ ਉਦੋਂ ਕਦੋਂ? ਜਦੋਂ ਸਾਰੇ ਆਸਰੇ ਟੁੱਟ ਜਾਂਦੇ ਨੇ, ਜਦ ਦੇਖਦਾ ਹੈ ਮਨੁੱਖ ਕੋਲ ਕੁਝ ਵੀ ਨਹੀਂ ਬਣਿਆ, ਚਾਹੇ ਇਹ ਮਨੁੱਖ ਪਰਿਵਾਰ ਦੇ ਮੈਂਬਰ ਸਨ, ਚਾਹੇ ਮਨੁੱਖ ਮਿੱਤਰ ਸਨ, ਚਾਹੇ ਮਨੁੱਖ ਕੋਈ ਸੰਤ ਸੀ, ਦੇਹਧਾਰੀ ਆਪਣੇ ਆਪ ਨੂੰ ਗੁਰੂ ਕਹਿਲਾਉਣ ਵਾਲਾ ਇਹ ਸੀ, ਕਿਧਰੇ ਵੀ ਖੇਡ ਨਹੀਂ ਬਣੀ। ਸਭ ਜਗ੍ਹਾ ਤੋਂ ਨਿਆਸਰਾ ਹੋ ਕੇ ਹੀ ਮਨੁੱਖ ਈਸ਼ਵਰ ਦਾ ਆਸਰਾ ਪਕੜਦਾ ਹੈ। ਇਸ ਪਾਵਨ ਪਵਿੱਤਰ ਵਾਕ ਦੇ ਸਾਹਿਬ ਸਮਝਾ ਰਹੇ ਨੇ, ਨਹੀਂ, ਤੂੰ ਸ਼ੁਰੂ ਤੋਂ ਹੀ ਪ੍ਰਭੂ ਦਾ ਆਸਰਾ ਪਕੜ। ਜਿਤਨੇ ਸੌਖੇ ਢੰਗ ਨਾਲ ਮੈਂ ਕਹਿ ਰਿਹਾ, ਇਤਨੀ ਪੂਰੀ ਇਕਾਗਰਤਾ ਤੇ ਭਰੋਸੇ ਨਾਲ ਆਸਰਾ ਪਕੜਨਾ ਔਖੀ ਗੱਲ ਹੈ। ਕੀ ਹੋਇਆ? ਮੱਥਾ ਟੇਕ ਰਿਹਾ, ਬਾਣੀ ਪੜ੍ਹ ਰਿਹਾ, ਆ ਰਿਹਾ ਗੁਰਦੁਆਰੇ, ਪਰ ਅਜੇ ਜ਼ਿੰਦਗੀ ਦੇ ਸਹਾਰੇ ਇਹਨੇ ਹੋਰ ਬਣਾਏ ਹੋਏ ਨੇ। ਅਜੇ ਜੀਵਨ ਦੀ ਡੋਰ ਇਸਨੇ ਕਿਸੇ ਹੋਰ ਦੇ ਹੱਥ ਪਕੜਾਈ ਹੋਈ ਹੈ। ਅਜੇ ਡੋਰੀ ਇਸਨੇ ਪ੍ਰਭੂ ਨੂੰ ਨਹੀਂ ਪਕੜਾਈ। ਪ੍ਰਭ ਡੋਰੀ ਹਾਥ ਤੁਮਾਰੇ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੇ ਤੈ ਜਾਉ। ਹੇ ਰਾਮ, ਮੈਂ ਤੇਰਾ ਕੂਕਰ ਹਾਂ ਤੇ ਮੈਂ ਆਪਣੇ ਗਲੇ ਦੀ ਰੱਸੀ ਤੇਰੇ ਹੱਥ ਪਕੜਾ ਦਿੱਤੀ, ਹੁਣ ਜਿੱਧਰ ਤੂੰ ਲੈ ਜਾ, ਕਬੂਲ ਪਰਵਾਨ। ਐਸਾ ਤੇ ਉਹੀ ਕਰ ਸਕਦਾ ਜਿਹਨੂੰ ਪੂਰਾ ਭਰੋਸਾ ਹੈ। ਔਰ ਇਹ ਬਹੁਤ ਵੱਡੀ ਘਟਨਾ ਘਟ ਜਾਂਦੀ ਹੈ, ਜੀਵਨ ਦੇ ਵਿੱਚ ਕ੍ਰਾਂਤੀ ਹੋ ਜਾਂਦੀ ਹੈ ਜਦ ਮਨੁੱਖ ਡੋਰੀ ਰਾਮ ਨੂੰ ਪਕੜਾ ਦਿੰਦਾ, ਐ ਲੈ।